ਨਾਭਾ ਸ਼ਾਹੀ ਪਰਿਵਾਰ ਹੀਰਾ ਮਹਿਲ ਵਿੱਚ ਮਹਾਰਾਣੀ ਪ੍ਰੀਤੀ ਸਿੰਘ, ਉਮਾ ਸਿੰਘ ਤੇ ਮਹਾਰਾਜਾ ਭਾਨੂ ਪ੍ਰਤਾਪ ਸਿੰਘ ਦੇ ਰਾਜਕੁਮਾਰ ਅਭੈ ਉਦੇ ਪ੍ਰਤਾਪ ਸਿੰਘ ਦਾ ਜਨਮ ਦਿਨ ਮਨਾਇਆ ਗਿਆ। ਪਰਿਵਾਰ ਵੱਲੋਂ ਮਹਾਰਾਣੀ ਪ੍ਰਨੀਤ ਕੌਰ ਜੀ ਨੂੰ ਜੀ ਆਇਆਂ ਆਖਿਆ। ਸਾਬਕਾ ਮੈਂਬਰ ਪਾਰਲੀਮੈਂਟ ਮਹਾਰਾਣੀ ਪ੍ਰਨੀਤ ਕੌਰ ਨੇ ਉਦੇ ਪ੍ਰਤਾਪ ਦਾ ਮੂੰਹ ਮਿੱਠਾ ਕਰਵਾਇਆ। ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਦੀ ਕਾਮਨਾ ਕੀਤੀ। ਸਾਰਿਆਂ ਨੂੰ ਲੱਖ ਲੱਖ ਵਧਾਈਆਂ ਦਿੱਤੀਆਂ। ਦੇਖੋ ਜਨਮ ਦਿਨ ਦੀ ਖੁਸ਼ੀ 'ਚ ਰੱਖੇ ਹੀਰਾ ਮਹਿਲ ਦੀਆਂ ਤਸਵੀਰਾਂ। ਹੀਰਾ ਮਹਿਲ ਨਾਭਾ ਤੋਂ ਮਨਦੀਪ ਕੌਸ਼ਿਕ ਨਾਭਾ ਦੀ ਖਾਸ ਰਿਪੋਰਟ।
And that's her husband.
ਸਤਿ ਸ਼੍ਰੀ ਅਕਾਲ ਜੀ।
And Doctor Sahib को जो आप आप कैसी हैं?
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, कैसे हो? All well? Sorry, I'm a little late, but there were so many meetings, I have to go back for another one. ਸਤਿ ਸ਼੍ਰੀ ਅਕਾਲ। कैसे ਹੋ?
ਸਰ, ਕੀ ਕਹਿਣਾ ਚਾਹੁੰਦੇ ਹੋ? ਅੱਜ ਹੀਰਾ ਮਹਿਲ ਨਾਭਾ ਦੇ ਵਿੱਚ ਆਏ ਹੋ, ਰਾਜਕੁਮਾਰ ਜੀ ਦਾ ਜਨਮ ਦਿਨ ਹੈ, ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਗੁਰਚਰਨ ਸਿੰਘ, ਕਾਰਜ ਸਾਧਕ ਅਫਸਰ, ਨਗਰ ਕੌਂਸਲ ਨਾਭਾ।
ਜੀ।
ਇੱਥੇ ਆਪਣੇ ਯੁਵਰਾਜ ਅਭੈ ਉਦੇ ਪ੍ਰਤਾਪ ਸਿੰਘ ਦੇ 12ਵੇਂ ਜਨਮ ਦਿਨ ਤੇ ਉਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ।
ਠੀਕ ਹੈ।
ਤੇ ਭਵਿੱਖ ਵਿੱਚ ਉਹਨਾਂ ਦੀ ਸ਼ੁਭ ਸਮੇਂ ਦੀ ਕਾਮਨਾ ਕਰਦੇ ਹਾਂ ਵੀ ਉਹ ਭਵਿੱਖ ਦੇ ਵਿੱਚ ਚੰਗੇ ਕੰਮਕਾਰ ਕਰਨ, ਸਮਾਜ ਨੂੰ ਇਸੇ ਤਰ੍ਹਾਂ ਸੇਧ ਦੇਣ। ਫਿਰ ਵੀ ਸਾਡੇ ਨਾਭੇ ਦੇ ਆਉਣ ਵਾਲੇ ਮਹਾਰਾਜਾ ਨੇ।
ਠੀਕ ਹੈ।
ਆਪਾਂ ਉਹਨਾਂ ਨੂੰ ਦਿਲੋਂ ਇੱਕ ਵਾਰ ਫੇਰ ਮੁਬਾਰਕਬਾਦ ਦਿੰਦੇ ਹਾਂ।
ਠੀਕ ਹੈ ਸਰ।
ਮਿਊਜ਼ਿਕ ਚੱਲ ਰਿਹਾ, ਬਾਈਟ ਕਿੱਥੋਂ ਆ ਜੂ?
ਮਨੀ ਸਿੰਘ ਵੀ ਸਾਡਾ, ਗਿਆਨੀ ਗਿਆਨ ਸਿੰਘ ਵੀ ਸਾਡੇ ਪਰਿਵਾਰ।
ਠੀਕ ਹੈ ਜੀ।
ਜਿਹੜਾ ਲਿਖਾਰੀ ਹੋਇਆ।
ਠੀਕ ਹੈ ਜੀ।
ਹਾਂਜੀ।
ਤੇ ਪਰਿਵਾਰ ਦੱਸੋ ਥੋੜ੍ਹਾ ਜਿਹਾ ਸਾਨੂੰ ਮਹਾਰਾਜਾ ਹੀਰਾ ਸਿੰਘ ਜੀ ਬਾਰੇ।
ਉਹ ਤਾਂ ਜੀ ਮੈਂ ਵੱਡੇ ਬੁੜਿਆਂ ਨੂੰ ਪਤਾ ਸੀ ਸਾਡਿਆਂ ਨੂੰ, ਅਸੀਂ ਛੋਟੀ ਉਮਰ ਦੇ ਆ, ਆਹ ਮੇਰੇ ਤੋਂ ਵੀ ਛੋਟਾ ਹੈ।
ਠੀਕ ਹੈ ਜੀ।
ਹਾਂ।
ਮਤਲਬ ਇਹ ਵੀ ਉਹਨਾਂ ਦੇ ਪਰਿਵਾਰ।
ਪਰਿਵਾਰ ਚੋਂ ਅਸੀਂ, ਹਾਂ।
ਕੋਈ ਦੋ ਉਹਨਾਂ ਦੀਆਂ ਗੱਲਾਂ ਕੋਈ ਯਾਦ ਹੋਵੇ?
ਨਹੀਂ, ਯਾਦ ਨਹੀਂ, ਅਸੀਂ ਉਮਰ ਦੇ ਬਾਹਲੇ ਛੋਟੇ ਆ ਬਾਈ। ਹਾਂ।
ਅੱਜ ਉਰੇ ਪਹੁੰਚੇ ਮਹਿਲ?
ਉਹ ਸੱਦਿਆ ਹੈ ਸਾਨੂੰ।
ਅੱਛਾ।
ਹਾਂ, ਮਹਾਰਾਜਾ ਨੇ।
ਠੀਕ ਹੈ।
ਆਇਆ ਸੀ ਬੀਬੀ ਜੀ ਦਾ ਫੋਨ ਸਾਨੂੰ ਵੀ ਤੁਸੀਂ ਕੱਲ੍ਹ ਨੂੰ ਜ਼ਰੂਰ ਆਉਣਾ ਹੈ।
ਠੀਕ ਹੈ।
ਸਾਡੇ ਕਿਹੜਾ ਜਨਮ ਦਿਨ ਹੈ ਬੱਚੇ ਦਾ।
ਠੀਕ ਹੈ।
ਇਹ ਜੀ ਸਹੀ 4 ਵਜੇ ਅਸੀਂ ਚਾਲੂ ਕਰਾਂਗੇ।
ਠੀਕ ਹੈ।
ਅਸੀਂ 4:30 ਆ ਗਏ ਜੀ।
ਠੀਕ ਹੈ।
ਹਾਂਜੀ।